ਸਰ, ਇੱਕ ਮਾਮਲਾ ਸਾਹਮਣੇ ਆਇਆ, ਗੈਂਗਸਟਰ ਸ਼ਰੇਆਮ ਧਮਕੀਆਂ ਦੇ ਰਿਹਾ ਹੈਗਾ ਔਰ ਦੋ ਤਿੰਨ ਬੰਦੇ ਹੋਰ ਨਾਲ ਨੇ, CCTV ਫੁਟੇਜ ਹੈ ਬਕਾਇਦਾ। ਪਰਿਵਾਰ ਕਹਿੰਦਾ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਨਹੀਂ ਜੀ, ਇੱਦਾਂ ਦੀ ਗੱਲ ਨਹੀਂ ਹੈ। ਇੱਕ ਅਸੀਂ FIR ਦਰਜ ਕੀਤੀ ਹੈ 333 BNS ਤੇ 25 27 ਆਰਮਜ਼ ਐਕਟ ਦੇ ਤਹਿਤ। ਇੱਕ ਹਰਮੰਦਰ ਸਿੰਘ ਵਿਅਕਤੀ ਹੈਗਾ, ਜਿਹਦਾ ਕਿ ਉਹਦੇ ਭਰਾ ਨਾਲ ਹੀ ਪ੍ਰਾਪਰਟੀ ਦਾ ਡਿਸਪਿਊਟ ਸੀ ਚੱਲਦਾ, ਕਾਫੀ ਸਮੇਂ ਲੰਮੇ ਪੁਰਾਣੇ ਸਮੇਂ ਤੋਂ ਚੱਲਦਾ ਸੀ। ਉਹ ਕੁਝ ਦਿਨ ਪਹਿਲਾਂ, ਕੁਝ ਸਮਾਂ ਪਹਿਲਾਂ ਹੀ ਰੀਸੈਂਟਲੀ ਜਿਹਨੂੰ ਕੀ ਕਹਿੰਦੇ ਆ, ਤੇ ਉਹ ਰੰਮੀ ਮਸਾਣਾ ਤੇ ਬਾਕੀ ਹੋਰ ਬੰਦਿਆਂ ਨੂੰ ਲੈ ਕੇ, ਕਿਉਂਕਿ ਉਹਦਾ ਘਰ ਸਾਂਝਾ ਹੈਗਾ ਸੀ, ਉੱਥੇ ਡਿਸਪਿਊਟ ਸੀ, ਉੱਥੇ ਉਹਨੂੰ ਨਾਲ ਲੈ ਕੇ ਆ ਗਿਆ। ਉੱਥੇ ਜਿਹੜੀ ਤੁਸੀਂ ਕਹਿੰਦੇ CCTV 'ਚ ਕੈਦ ਹੋਈ ਹੈ। ਪਰ ਜਿੱਦਾਂ ਹੀ ਪੁਲਿਸ ਨੂੰ ਪਤਾ ਲੱਗਾ ਹੈ ਕਿ ਇਹਨੇ ਇਦਾਂ ਦੀ ਕਾਰਵਾਈ ਕੀਤੀ ਹੈ ਹਰਮੰਦਰ ਸਿੰਘ ਤੇ ਤੇ ਰੰਮੀ ਮਸਾਣਾ ਤੇ ਇੱਕ ਹੋਰ ਬੰਦਾ ਹੈਗਾ ਡੂਮ ਵਾਲੀ ਦਾ, ਉੱਤੇ ਹੀ ਪਰਚਾ ਦਰਜ ਕੀਤਾ ਹੈ ਤੇ ਆਸ ਹੈ ਕਿ ਕੋਸ਼ਿਸ਼ ਚੱਲ ਰਹੀ ਹੈ ਸਾਡੀ ਕਿ ਅਸੀਂ ਛੇਤੀ ਤੋਂ ਛੇਤੀ ਜਿਹੜੇ ਤਿੰਨੇ ਬੰਦੇ ਵੀ ਫੜ ਲਈਏ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਇਹਦੇ ਖਿਲਾਫ ਹੋਰ ਹੋ ਸਕਦੀ ਹੈ? ਜਿਵੇਂ ਜੇਲ੍ਹ ਤੋਂ ਆਇਆ ਕਹਿੰਦੇ, ਪਹਿਲਾਂ ਬੜੇ ਮਾਮਲੇ ਦਰਜ ਨੇ ਇਹਦੇ ਖਿਲਾਫ।
ਇਹਦਾ ਜੀ, ਕਿਉਂਕਿ ਜੇਲ੍ਹ ਤੋਂ ਆਇਆ, ਹੁਣ ਅਸੀਂ ਦੇਖ ਲਾਂਗੇ ਕਿਸ ਕੰਡੀਸ਼ਨਸ ਦੇ ਅੰਡਰ ਆਇਆ ਹੈ, ਕਿਉਂਕਿ ਹੁਣ ਇਹਦੇ ਤੇ FIR ਦਰਜ ਹੋ ਗਈ ਹੈ ਤੇ ਕੰਡੀਸ਼ਨਸ ਦੀ ਵਾਇਲੇਸ਼ਨ ਹੈਗੀ ਹੈ, ਲਿਖ ਕੇ ਭੇਜਾਂਗੇ। ਇਹਦੀ ਜਿਹੜੀ ਵੀ ਪਰੋਲ ਜਾਂ ਬੇਲ ਹੋਈ, ਉਹਨੂੰ ਕੈਂਸਲ ਕਰਾਇਆ ਜਾਏਗਾ। ਤਾਂ ਬਾਕੀ ਇਸ ਕੇਸ 'ਚ ਤੇ ਅਰੈਸਟ ਪਏਗੀ ਪਏਗੀ ਇਹਦੀ।
ਸਰ, ਇਹ ਕੈਟਾਗਰੀ ਗੈਂਗਸਟਰ ਹੈ ਜਾਂ ਕਾਫੀ ਮਾਮਲੇ ਦਰਜ ਨੇ ਇਹਦੇ ਖਿਲਾਫ?
ਇਹ ਕਾਫੀ ਮਾਮਲੇ ਦਰਜ ਹੈ ਜੀ, ਕਾਫੀ ਦਰਜਨ ਤੋਂ ਵੱਧ ਮਾਮਲੇ ਦਰਜ ਹੈ ਜੀ।